Mohali ਦੇ ਸੈਕਟਰ ਸਤਾਹਠ ਤੋਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਵਿੱਚ ਇੱਕ ਲੜਕੀ ਦੁਆਰਾ ਆਨਲਾਈਨ ਮੋਟਰਸਾਈਕਲ ਦੀ ਰਾਈਡ ਬੁੱਕ ਕੀਤੀ ਗਈ ਸੀ, ਲੇਕਿਨ ਡਰਾਈਵਰ ਵੱਲੋਂ ਮੋਟਰਸਾਈਕਲ ਦੀ ਬਜਾਏ ਕਾਰ ਲੈ ਕੇ ਮੌਕੇ ਤੇ ਪਹੁੰਚਿਆ ਅਤੇ ਲੜਕੀ ਨੂੰ ਕਿਹਾ ਕਿ ਮੇਰੇ ਨਾਲ ਕਾਰ ਤੇ ਹੀ ਚੱਲੋ, ਪੈਸੇ ਮੈਨੂੰ ਬਾਈਕ ਦੇ ਹਿਸਾਬ ਨਾਲ ਦੇ ਦੇਣਾ। ਲੜਕੀ ਇਸ ਗੱਲ ਲਈ ਰਾਜ਼ੀ ਹੋ ਗਈ ਤੇ ਕਾਰ ਵਿੱਚ ਬੈਠ ਗਈ। ਡਰਾਈਵਰ ਵੱਲੋਂ ਕਾਰ ਨੂੰ ਗਲਤ ਰਸਤੇ ਵਿੱਚ ਲਿਜਾ ਕੇ ਸੁਨਸਾਨ ਇਲਾਕੇ ਵਿੱਚ ਲੜਕੀ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੜਕੀ ਵੱਲੋਂ ਸ਼ੋਰ ਮਚਾ ਦਿੱਤਾ ਗਿਆ ਤੇ ਵਿਰੋਧ ਕੀਤਾ ਗਿਆ, ਜਿਸ ਵਿੱਚ ਲੜਕੀ ਨੂੰ ਹਲਕੀਆਂ ਸੱਟਾਂ ਵੀ ਲੱਗੀਆਂ। ਲੜਕੀ ਵੱਲੋਂ ਤੁਰੰਤ ਮੋਹਾਲੀ ਪੁਲਿਸ ਨੂੰ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਗਈ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਥਾਣਾ ਸੋਹਾਣਾ ਵਿਖੇ ਮੁਕੱਦਮਾ ਦਰਜ ਕਰ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ D S P city two Harsimran Singh Bal.
ਇੱਕ ਅਹ, ਆਪਣੇ ਸੀ ਪੀ ਸਤਤਾਹਠ ਦੇ ਨਜ਼ਦੀਕ ਤੋਂ ਇੱਕ ਮਦਈ ਮੁਕੱਦਮਾ, ਜਿਹੜੀ ਸਾਡੇ ਇਸ ਮੁਕੱਦਮੇ ਦੀ ਮਦਈ ਹੈ, ਮੁਕੱਦਮਾ ਨੰਬਰ ਹੈਗਾ ਦੋ ਸੌ ਸਤਾਰਾਂ ਅੰਡਰ ਸੈਕਸ਼ਨ ਛੱਬੀ ਅੱਠ ਚੁਹੱਤਰ, ਤਿੰਨ ਸੌ ਇਕਵੰਜਾ ਬਟਾ ਦੋ, ਤਿੰਨ ਸੌ ਚਾਰ ਬੀ ਬੀ ਐਨ ਐਸ, ਥਾਣਾ ਅਹ, ਸੁਹਾਣੇ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀ। ਉਹਦੀ ਮਕਈ ਮੁਕੱਦਮਾ ਨੂੰ ਸੀਪੀ ਮਾਲ ਤੋਂ ਅਹ, ਲੜਕੀ ਨੂੰ ਬਿਠਾਇਆ ਸੀ ਡਰਾਈਵਰ ਨੇ, ਅਹ, ਜਿਹੜਾ ਓਲਾ ਉਬਰ ਦਾ ਡਰਾਈਵਰ ਹੈ, ਜਿਹੜਾ ਕਿ ਸਾਡਾ ਅਹ, ਜਿਹੜਾ ਮੁਲਜ਼ਮ ਆ ਭਗਵਾਨ ਦਾਸ ਸਾਨੂੰ ਅਹ, ਬਾਬਾ ਰਾਮ ਵਾਸੀ ਨੂਰਪੁਰ ਬੇਦੀ, ਥਾਣਾ ਨੂਰਪੁਰ ਬੇਦੀ, ਰੋਪੜ, ਜਿਹਦੇ ਮਨ ਦੇ ਵਿੱਚ ਖੋਟ ਆਉਣ ਕਰਕੇ ਉਹਨੇ ਉਹਨੂੰ ਗਲਤ ਰਾਹ ਤੇ ਪਾ ਲਿਆ ਸੀ, ਚੁਰਾਨਵੇਂ ਵਾਲੇ ਪਾਸੇ ਲੈ ਗਈ ਸੀ ਤੇ ਉਹਦੇ ਵਿੱਚ ਉਹਨਾਂ ਨੇ ਅਹ, ਕੀ ਕਹਿੰਦੇ, ਉਹਨੂੰ ਗੱਡੀ ਰੋਕ ਕੇ ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀ- ਅਹ, ਕੀਤੀ ਤੇ ਉਹਦੇ ਨਾਲ ਚਾਬੀ ਵੀ ਉਹਦੇ ਅਹ, ਨਾਲ ਉਹਦੇ ਸੱਟ ਵੀ ਮਾਰੀ ਸੀ, ਜਿਹਦੇ ਤੇ ਅਸੀਂ ਮੁਕੱਦਮਾ ਉਕਤ ਦਿੱਤਾ ਸੀਗਾ ਤੇ ਜਿਹਦੇ ਤੇ ਹੁਣ ਅਸੀਂ ਮੁਲਜ਼ਮ ਨੂੰ ਫੜ ਗ੍ਰਿਫਤਾਰ ਕਰ ਲਿਆ ਤੇ ਪੇਸ਼ ਅਦਾਲਤ ਕੀਤਾ ਹੈ।
ਸਰ, ਉਹਦੇ ਜਿਹੜੀ ਉਹਨੇ ਬਾਈਕ ਬੁੱਕ ਕੀਤੀ ਸੀ, ਉਹ ਗੱਡੀ ਲੈ ਕੇ ਆਇਆ ਸੀ, ਉਹ ਕੀ ਮਾਮਲਾ ਹੈ?
ਇਹਨਾਂ ਦਾ ਰਿਮਾਂਡ।
ਉਹਨੇ ਕਹਿੰਦੇ ਮੈਂ ਬਾਈਕ ਬੁੱਕ ਕੀਤੀ ਸੀ ਤੇ ਗੱਡੀ ਲੈ ਕੇ ਆ ਗਿਆ ਸੀ।
ਨਹੀਂ, ਉਹ ਮਤਲਬ ਉਹਨੇ ਉਹਦੇ ਵਿੱਚ ਉਹਦੇ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਦੇ ਪਹਿਲਾਂ ਹੀ ਮਨ ਦੇ ਵਿੱਚ ਖੋਟ ਸੀ ਤੇ ਉਹਨੇ ਉਸ ਕਰਕੇ ਉਹ ਜਦੋਂ ਆਇਆ ਤੇ ਉਹਨੇ ਗੱਡੀ ਉਹਨੂੰ ਉਹਨੂੰ ਆਪਣਾ ਆਪਣਾ ਮਕਸਦ ਪੂਰਾ ਕਰਨ ਲਈ ਉਹਨੂੰ ਗੱਡੀ ਜ਼ਿਆਦਾ ਕੰਫਰਟੇਬਲ ਉਹਨੂੰ ਫੀਲ ਕੀਤਾ ਵੀ ਕੀ ਕਹਿੰਦੇ ਉਹਦੇ ਵਿੱਚ ਉਸਨੇ ਫਿਰ ਇਹ ਇਸ ਕਰਕੇ ਇਹ ਸਾਰਾ ਕੁਝ ਕੀਤਾ ਸੀ।
ਇੱਕ ਉਹਦਾ ਮੋਬਾਈਲ ਵੀ ਕਹਿੰਦੇ ਜਿਹੜਾ ਵਿੱਚ ਰਹਿ ਗਿਆ ਸੀ, ਉਹ ਖੋਹ ਕੇ ਲੈ ਗਿਆ ਸੀ ਉਹ ਫੋਨ।
ਹਾਂ, ਉਹ ਵੀ ਫੋਨ ਵੀ ਉਹਦੇ ਕੋਲ ਅਹ, ਖੋਹ ਕੇ ਲੈ ਗਿਆ। ਅਸੀਂ ਇਹਦੇ ਇਹਨੂੰ ਕੱਲ੍ਹ ਹੀ ਰਾਤ ਗ੍ਰਿਫਤਾਰ ਕੀਤਾ ਹੈ। ਛੇਤੀ ਇਹਦੇ ਤੇ ਅੱਗੇ ਅਹ, ਅਦਾਲਤ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਊ।